ਟਰਨ ਵੇਟਕਰ ਕਲੋਨੀ ਹੈ ਜੀ ਇਹਨੂੰ ਇੱਕ ਬੜਾ ਇਹ ਮਹਾਨ ਪਰੋਸਰ ਨਾਮ ਤੇ ਕਲੋਨੀ ਬਣੀ ਹੈ ਜਿਹਨੂੰ ਅਸੀਂ ਬਹੁਤ ਖਰਾਬ ਕੀਤਾ ਹੋਇਆ ਸਾਡੇ ਹੀ ਬੰਦਿਆ ਨੇ ਖਰਾਬ ਕੀਤਾ ਹੋਇਆ ਇੱਥੇ ਜਿਹੜਾ ਕਿ ਨਸ਼ਾ ਵਿਕਦਾ ਹੈ ਨਾ ਜੀ ਉਹਦੇ ਕਾਰਨ ਚੰਗੇ ਵੀ ਬਦਨਾਮ ਹੋ ਰਹੇ ਆ ਜੀ ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇੱਥੇ ਵੇਚਦੇ ਆ ਅਸੀਂ ਚਾਹੁੰਦੇ ਆ ਵੀ ਜਿਹੜੇ ਪੁਲਿਸ ਨੇ ਇਹ ਕੰਮ ਕੀਤਾ ਹੈ ਨਾ ਇਹ ਬਹੁਤ ਅੱਛਾ ਕੀਤਾ ਹੈ ਅਸੀਂ ਇਹ ਵੀ ਚਾਹੁੰਦੇ ਆ ਕਿ ਅਸੀਂ ਇਹਨਾਂ ਦਾ ਸਾਥ ਵੀ ਦਿੰਨੇ ਆ ਅਸੀਂ ਪੁਲਿਸ ਦਾ ਕੋਈ ਅਸੀਂ ਗੱਲ ਨਹੀਂ ਅਸੀਂ ਉਹਨਾਂ ਨੂੰ ਕਹਿੰਨੇ ਭਾਈ ਤੁਸੀਂ ਤਲਾਸ਼ੀ ਕਰੋ ਔਰ ਅਸੀਂ ਕਹਿੰਨੇ ਵੀ ਜਿਹੜੇ ਵਧੀਆ ਬੰਦੇ ਉਹਨਾਂ ਦੇ ਘਰਾਂ 'ਚ ਨਾ ਵੜੋ ਜਿਹੜੇ ਕਰਦੇ ਉਹਨਾਂ ਦੇ ਘਰ ਜੋ ਮਰਜ਼ੀ ਕਰੋ ਅਸੀਂ ਤਿਆਰ ਆ ਤੁਹਾਡੇ ਲਈ ਐਗਰੀ ਤੁਹਿੰਦੇ ਸਰ ਇਹ ਵੀ ਪਤਾ ਚੱਲਿਆ ਵਾ ਕਿਈ ਕੁਝ ਤੁਹਾਡੇ ਲੋਕ ਦਾਦੇ ਸੀ ਵੀ ਨਸ਼ਾ ਤਸਕਰ ਨੂੰ ਪਹਿਲਾਂ ਹੀ ਪਤਾ ਚਲ ਜਾਂਦਾ ਪਤਾ ਚਲ ਜਾਂਦਾ ਜੀ ਉਹ ਉਹ ਖਬਰ ਮਿਲ ਜਾਂਦੀ ਉਹਨਾਂ ਨੂੰ ਕਿਉਂਕਿ ਉਹਨਾਂ ਦੀ ਸੈਟਿੰਗਾਂ ਨੇ ਠੀਕ ਹੈ ਜੀ ਅਸੀਂ ਦੱਸਦੇ ਹਾਂ ਵੀ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਆ ਮੁਲਾਜ਼ਮ ਘੰਟਾ ਘੰਟਾ ਬੈਠੇ ਰਹਿੰਦੇ ਗੱਲਾਂ ਬਾਤਾਂ ਕਰਦੇ ਆ ਕਰਕੇ ਉਸ ਤੋਂ ਬਾਅਦ ਚੁੱਪ ਰਹੋ ਨਿਕਲਦਾ ਕਿਤੇ ਨਾ ਕਿਤੇ ਇਹ ਲੱਗਦਾ ਨਹੀਂ ਵੀ ਇਦਾਂ ਦੀ ਚੈਕਿੰਗ ਦਾ ਕੀ ਫਾਇਦਾ ਕੋਈ ਫਾਇਦਾ ਨਹੀਂ ਜੀ ਇਹ ਪਹਿਲਾਂ ਹੀ ਬੰਦੇ ਨੂੰ ਦੱਸ ਕੇ ਬਾਅਦ ਚੋ ਚੈਕਿੰਗ ਕਰਨਾ ਜਾਨੀ ਜਿਹੜੀ ਇਹ ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ ਸੁੱਤੇ ਦਾ 2 2.5 3 ਦੇ ਵਿੱਚ ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ ਉਹ ਆਪਣੇ ਹੁਣ ਤੁਸੀਂ ਦੇਖੋ ਵੀ ਚਿੱਟੇ ਵਾਲੇ ਜਿਹੜੇ ਆਂਦੇ ਆ ਉਹ ਇਸ ਤਰ੍ਹਾਂ ਦੇ ਜਿੱਦਾਂ ਕਿਸੇ ਦੇ ਰਿਸ਼ਤੇ ਦੇ ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ ਜੀ ਜੀ ਇੱਥੋਂ ਗੇਟ ਤੋਂ ਇੱਧਾ ਵੱਢਦੇ ਆ ਉਹ ਗਏ ਕਈ ਵਾਰ ਤਾਂ ਕਹਿੰਦੇ ਉਰੇ ਦੀ ਵੀਡੀਓ ਬੜੀਆਂ ਵਾਇਰਲ ਹੋਈਆਂ ਨੇ ਜਿਹੜੇ ਖੜਕੇ ਹੋਜਾਂ ਹੋਜਾਂ ਜੀ ਚਿੱਟਾ ਵੇਚਦੇ ਹੋਜਾਂ ਜੀ ਹੋਜਾਂ ਵਾਇਰਲ ਹੋ ਜਾਂਦੇ ਵੀਡੀਓ ਵਾਇਰਲ ਹੋ ਜਾਂਦੇ ਨੇ ਉਹਦੇ ਚ ਵੀ ਸਾਡਾ ਨਾਮ ਆਇਆ ਮੇਰੇ ਬੇਟੇ ਦਾ ਨਾਮ ਆ ਗਿਆ ਚਿੱਟੇ ਵਾਲੇ ਹੀ ਮੇਰੇ ਬਦਨਾਮ ਕਰ ਦਿੰਦੇ ਅੱਗੇ ਵੀ ਇਹਨਾਂ ਨੇ ਵੀਡੀਓ ਬਣਾਈ ਆ ਫਿਰ ਮੈਨੂੰ ਧਮਕੀ ਆਈ ਸੀ ਵੀ ਗੋਲੀ ਮਾਰਾਂਗੇ ਤੈਨੂੰ ਤੈਨੂੰ ਗੋਲੀ ਮਾਰਾਂਗੇ ਜਿੱਥੇ ਕਿ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਫਿਰ ਠੀਕ ਹੈ ਜੀ ਉਹਦੇ ਵਿੱਚ ਉਹ ਕਿਉਂਕਿ ਜੇ ਉਹ ਕਹਿੰਦੇ ਮੈਂ ਸਾਨੂੰ ਸਾਡਾ ਬਿਜ਼ਨਸ ਛੇੜਦਾ ਹੈ ਅਸੀਂ ਛੇੜਦੇ ਨਹੀਂ ਆ ਤੁਸੀਂ ਭਾਈ ਕਰਨਾਂ ਦੇ ਕਿਤੇ ਬਾਹਰ ਜਾ ਕੇ ਕਰੋ ਮੋਲੇ ਨੂੰ ਬਦਨਾਮ ਨਾ ਕਰੋ ਐਸ ਮੋਲੇ ਦਾ ਸੇਵਾਦਾਰ ਆ ਤੇ ਮੋਤਵਰ ਵਿਅਕਤੀ ਆ ਤੇ ਮੈਂ ਐਮਐਲਏ ਸਾਹਿਬ ਸ਼ੋਕ ਪ੍ਰਸ਼ਰ ਪੱਪੀ ਦੀ ਸੇਵਾ ਦੇ ਵਿੱਚ ਰਾਜ ਹਾਜ਼ਰ ਹੰਨਾ ਵਾਂ ਮੈਂ ਡਾਕਟਰ ਕਮੇਰ ਕੋਲੋਨੀ ਦਾ ਨਿਵਾਸੀ ਆ ਇੱਥੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਪਿਆ ਵਾ ਤੇ ਪਹਿਲਾਂ ਅਸੀਂ ਲੜਾਈ ਲੜੀ ਆ ਬਿਨਾ ਪੁਲਿਸ ਤੋਂ ਤੁਜ 90% ਚਿੱਟੇ ਦਾ ਕਾਰੋਬਾਰ ਜਿਹੜਾ ਇੱਥੇ ਬੰਦ ਹੋ ਗਿਆ ਵਾ ਹੁਣ ਮਾਤਰ 10% ਰਹਿੰਦਾ ਮਤਲਬ ਕਿ 10% ਲੋਕ ਜਿਹੜੇ 10-15 ਗਿਣਤੀ ਦੇ ਲੋਕ ਉਹ ਚਿੱਟਾ ਵੇਚਦੇ ਆ ਲੇਕਿਨ ਇਤਲਾ ਪਹਿਲੇ ਹੀ ਮਿਲ ਜਾਂਦੀ ਆ ਕਿ ਚਿੱਟੇ ਵਾਲੇ ਜਿਹੜੇ ਵੱਡੇ ਵੱਟਿਆਲਾ ਅਧਿਕਾਰੀ ਆਂਦੇ ਆ ਉਹਨਾਂ ਤੋਂ ਪਹਿਲਾਂ ਪੱਜ ਜਾਂਦੇ ਆ ਫਿਰ ਡੋਰੂ ਕਿੱਥੇ ਵੱਜਦਾ ਵਾ ਉਹਨਾਂ ਲੋਕਾਂ ਦੇ ਘਰੇ ਬੜਿਆ ਜਾਂਦਾ ਵਾ ਜਿਹੜੇ ਚਿੱਟੇ ਵੇਚਦੇ ਨਹੀਂ ਉਹਨਾਂ ਲੋਕਾਂ ਦੇ ਘਰੇ ਤਲਾਸ਼ੀ ਲਈਤੀ ਜਾਂਦੀ ਜਿਹੜੇ ਚਿੱਟਾ ਵੇਚਦੇ ਨਹੀਂ ਜਿਹੜੇ ਕਾਰਪੇਸ਼ਨ 'ਚ ਨੌਕਰੀ ਕਰਦੇ ਆ ਜਿਹੜੇ ਬ੍ਰਾਂਡਡ ਕੱਪੜੇ ਨਹੀਂ ਪਾਉਂਦੇ ਜਿਨ੍ਹਾਂ ਦੇ ਕੋਲ ਪੈਸਾ ਨਹੀਂ ਹੁੰਦਾ ਉਹਨਾਂ ਦੇ ਘਰੇ ਜਾ ਜਾ ਕੇ ਕਦੀ ਬੈੱਡ ਫਰੋ ਲੈ ਜਾਂਦਾ ਕਦੀ ਅਲਮਾਰੀ ਫਰੋ ਲਈ ਜਾਂਦੀ ਆ ਕਦੀ ਉਹਨਾਂ ਦੇ ਕੱਪੜਿਆਂ ਨੂੰ ਤਿਸਰ ਤਿਸਰ ਕਰ ਦੇ ਜਾਂਦਾ ਵਾ ਲੇਕਿਨ ਇੱਕ ਚਿੱਟੇ ਦੀ ਬਿੱਟ ਤੱਕ ਨਹੀਂ ਮਿਲਦੀ ਕਿਉਂ ਮਿਲੂਗੀ ਕਿਉਂਕਿ ਉਹ ਚਿੱਟਾ ਵੇਚਦੇ ਨਹੀਂ ਹੈਗੇ ਤੇ ਇਸ ਲਈ ਬੇਨਤੀ ਕਰਾਂਗੇ ਅਸੀਂ ਤੁਹਾਡੇ ਮਾਧਿਅਮ ਨਾਲ ਪੁਲਿਸ ਕਮਿਸ਼ਨਰ ਸਾਹਿਬ ਨੇ ਮਿਲਣ ਲਈ ਵੀ ਮੈਨੂੰ ਕਿਹਾ ਵਾ ਤੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਘੜ ਤੋਂ ਘਟ ਉਹਨਾਂ ਲੋਕਾਂ ਨੂੰ ਚਿੰਨਿਤ ਕੀਤਾ ਜਾਵੇ ਜਿਹੜੇ ਚਿੱਟਾ ਵੇਚਦੇ ਆ ਤੇ ਉਹਨਾਂ ਤੇ ਹੀ ਕਰੇ ਰੇਟ ਮਾਰੀ ਜਾਵੇ ਅੱਛਾ ਅੱਜ ਕੌਣ ਚੈੱਕ ਕਰਨ ਵਾਸਤੇ ਕੋਣ ਆਇਆ ਅੱਜ ਡੀਜੀਪੀ ਸਾਹਿਬ ਨੇ ਆਪਣੇ ਰੈਂਕ ਦੇ ਕੋਈ ਵੱਡੇ ਆਲਾ ਅਧਿਕਾਰੀ ਨੂੰ ਭੇਜਿਆ ਸੀ ਨਾਲ ਪੁਲਿਸ ਕਮਿਸ਼ਨਰ ਲੁਧਿਆਣਾ ਸਾਹਿਬ ਆਏ ਸੀਗੇ ਹੋਰ ਕਈ ਜਿਹੜੇ ਲਗ ਲਗ ਥਾਣਿਆਂ ਤੇ ਐਸਐਸਓ ਸਾਹਿਬ ਵਗੈਰਾ ਆਏ ਸੀ ਐਸੀਬੀ ਸਾਹਿਬ ਆਏ ਸੀਗੇ ਅਸੀਂ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦੇ ਆ ਇੱਥੇ ਆਂਦਾ ਅੱਛਾ ਕੁਝ ਮਿਲਿਆ ਇੱਥੋਂ ਇੱਥੋਂ ਜੀ ਇੱਕ ਦੋ ਮੋਟਰਸਾਈਕਲ ਵਗੈਰਾ ਮਿਲੇ ਆ ਤਾਂ ਹੋਰ ਤਾਂ ਕੁਝ ਮਿਲਿਆ ਨਹੀਂ ਜਿੱਦਾਂ ਕਿ ਮੈਂ ਦੱਸ ਚੁ ਰਹਿ ਕੋਣ ਜਾਂਦਾ ਵਾ ਉਹ ਬੰਦੇ ਜਿਹੜੇ ਚਿੱਟਾ ਵੇਚਦੇ ਨਹੀਂ ਫਿਰ ਉਹਨਾਂ ਨੂੰ ਹੀ ਪਰੇਸ਼ਾਨ ਕੀਤਾ ਜਾਂਦਾ ਕਹਿੰਦਾ ਮਤਲਬ ਬੇਨਾ ਦੱਸਿਆਣਾ ਚਾਹੀਦਾ ਸੱਚੀ ਕੰਨੀ ਨਹੀਂ ਦੇਖੋ ਹੁਣ ਐਮ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਵਾ ਕਿ ਜਦੋਂ ਤੁਸੀਂ ਰੇਟ ਮਾਰਨੀ ਹੈ ਗੱਡੀ ਦੀ ਆਵਾਜ਼ ਨਹੀਂ ਕਰਨੀ ਸਾਇਲੈਂਟ ਹੋ ਕੇ ਜਾਣਾ ਵਾ ਹੂਟਰ ਮਾਰ ਕੇ ਨਹੀਂ ਜਾਣਾ ਜੇ ਹੂਟਰ ਮਾਰ ਕੇ ਚਲੇ ਗਏ ਤਾਂ ਪੁਲਿਸ ਉਹਨਾਂ ਨੂੰ ਪੱਜਣਾ ਲਾਸਟ ਟਾਈਮ ਇਥੇ ਰੇਟ ਪਈ ਸੀ ਤਿੰਨ ਥਾਣੇ ਦੀ ਪੁਲਿਸ ਆਈ ਸੀ ਹੂਟਰ ਮਾਰ ਕੇ ਜਦੋਂ ਆਏ ਚਿੱਟੇ ਵਾਲੇ ਆ ਗਾ ਹੋ ਗਏ ਤੇ ਭੱਜ ਗਏ ਅੱਛਾ ਐਮਐਲਏ ਸਾਹਿਬ ਕਹਿੰਦੇ ਕਹਿੰਦੇ ਮੈਂ ਤਾਂ ਕਾਫੀ ਸੁਧਾਰ ਕਰ ਦਿੱਤਾ ਖਾਸ ਕਰਕੇ ਕੋੜਾ ਕਲੋਨੀ ਵਿੱਚ ਐਮਐਲਏ ਸਾਹਿਬ ਨੇ ਚਿੱਟੇ ਦਾ ਵੀ ਸੁਧਾਰ ਕੀਤਾ ਵਾ ਔਰ ਉਸ ਤੋਂ ਬਾਅਦ ਕਲੋਨੀ ਦਾ ਵੀ ਸੁਧਾਰ ਕੀਤਾ ਵਾ 1 ਕਰੋੜ ਰੁਪਇਆ ਐਮਐਲਏ ਸਾਹਿਬ ਨੇ ਲਾਇਆ ਵਾ ਔਰ ਚਿੱਟੇ ਦੇ ਖਿਲਾਫ ਵੀ ਔਰ ਨਸ਼ੇ ਦੇ ਖਿਲਾਫ ਜਿਹੜੀ ਮੂਵਮੈਂਟ ਲੜਦੇ ਆ ਤੇ ਉਹ ਜਦੋਂ ਵੀ ਭਲਾਈ ਦਾ ਵਾ ਉਹ ਚਿੱਟੇ ਦੇ ਕਲਾਪ ਉਹਨਾਂ ਨੇ ਕਿੰਦਾ ਦੀ ਮੂਵਮੈਂਟ ਤਿਆਰ ਕੀਤੀ ਆ ਕਿ ਸਾਰੇ ਰਸਤੇ ਕਲੋਨੀ ਦੇ ਬੰਦ ਕਰਵਾ ਰਹੇ ਪਏ ਆ ਜਿੰਨੇ ਵੀ ਹੈਗੇ ਜਿੱਦੋਂ ਚਿੱਟੇ ਵਾਲੇ ਭਜਦੇ ਆ ਇੱਥੇ ਗੇਟ ਦੇ ਵਿੱਚ ਗੇਟ ਲਵਾ ਦਿੰਦੇ ਨੇ ਉਹ ਵੀ ਐਮਐਲਏ ਸਾਹਿਬ ਕਰਵਾ ਰਹੇ ਆ ਕੈਮਰੇ ਤੱਕ ਲਗਵਾ ਰਹੇ ਪਏ ਆ ਜਿਹੜੇ ਸਿੱਧਾ ਟੱਚ ਮੋਤੀਨਗਰ ਥਾਣੇ ਨਾਲ ਹੋਊਗੇ ਤੇ ਹੋਰ ਐਮਐਲਏ ਸਾਹਿਬ ਕੀ ਕਰਦੇ ਤੁਹਾਡੇ ਇੰਨੀ ਗਰਦ ਇੰਨੀ ਪੁਲਿਸ ਆਨ ਦੇ ਬਾਵਜੂਦ ਵੀ ਕੈਂਟੇ ਬਾਅਦ ਤੁਸੀਂ ਆਪ ਆ ਕੇ ਦੇਖ ਲਿਓ ਤੁਹਾਨੂੰ ਚਿੱਟਾ ਬਿਕਦਾ ਨਜ਼ਰ ਆਊਗਾ ਕੁਝ ਛੋਟੀ ਮੋਟੀ ਰਿਕਵਰੀਜ਼ ਹੋਈਆਂ ਨਸ਼ਾ ਕਾ ਵੀ ਹੋਇਆ ਹੈ ਔਰ ਨਸ਼ और क्राइम्स होता है लोग मोटरसाइकिल चोरी करते हैं उस तरह की रिकवरी भी हुई है तो फिलहाल सर अगर सर की बात करें आज लुधियाना में किस किस जगह पे चल रहा है सर आज लुधियाना में नहीं पूरे पंजाब में अलग अलग जगह हो रहा है और लुधियाना में आप जहां हम लोग जहां खड़े हैं ये घोड़ा कॉलोनी जिसको कहते हैं वहां है और दूसरा एरिया कौन सा है वो सर हमारा वो छावनी मोहल्ला छावनी मोहल्ला छावनी मोहल्ला और घोड़ा कॉलोनी दो जगह हो रहा है तो फ़िलहाल सर अभी अगर बात करें लुधियाना के अलावा जो सर यहाँ एक तलवंडी गांव का पता चला कि लाडोबाग के नज़दीक है कहते हैं वहाँ पर भी बहुत ज्यादा देखिए तो ऐसा है हर बार अलग अलग एरिया पे स्ट्रेस दिया जाता है एक कंसंट्रेटेड ऑपरेशन है जिसमें कि हम एक एरिया में चेक करके उस एरिया को कंट्रोल करने की कोशिश करते हैं तो आज ये दो एरिया को सिलेक्ट किया गया है आप जिन एरियाज़ की बात कर रहे हैं वो आगे के ऑपरेशन में कवर किए जाएंगे